Audio Jungle. Audio Jungle.
Gurdeep Singh. ਅਸੀਂ ਕਰਨਾਟਕਾ 'ਚ ਆਏ ਆ।
ਕਿੱਥੇ ਜਾ ਰਹੇ?
ਜੰਮੂ। ਇਹ ਰਾਤ 11 ਵਜੇ ਆਉਂਦੇ ਆ ਤੇ ਉਹ ਸਬਜ਼ੀ ਵਾਲੀ ਗੱਡੀ ਲੱਗ ਉਹਨੇ ਸਾਈਡ ਦਬਾਈ ਤੇ ਸਾਈਡ ਦਬਾਉਣ ਨਾਲ ਗੱਡੀ ਆ ਫੁੱਟਬਾਰੀ ਟੱਪ ਗਈ ਆ। ਫੁੱਟਬਾਰੀ ਟੱਪਣ ਨਾਲ ਤੇ ਆਣ ਕੇ ਪਲਟ ਪਲਟ ਗਈ ਆ। ਪਲਟਣ ਦੇ ਨਾਲ ਉਹਦੇ ਵਿੱਚ ਮਾਲ ਜਿਹੜਾ ਉਹ ਟਨ ਟਨ ਦੇ ਤੋੜੇ, ਉਹ ਕਾਰ ਦੇ ਨਾਲ ਲੱਗਾ। ਬਾਕੀ ਬਚਾਅ ਆ ਗਿਆ ਮਾਂ ਸੱਟ ਬੈਠਣ।
ਤੁਹਾਡੀ ਟੱਕਰ ਕਿਹਦੇ ਨਾਲ ਹੋਈ?
ਹਾਂਜੀ। ਨਹੀਂ, ਟੱਕਰ ਨਹੀਂ ਕਿਸੇ ਨਾਲ ਨਹੀਂ ਹੋਈ। ਬਚਾ ਉਹ ਕਾਰ ਉਹ ਤੋੜਾ ਵਿੱਚ ਡਿੱਗ ਪਿਆ ਨਾ ਨਿਕਲ ਕੇ, ਉਹ ਵੱਜਾ ਤੋੜਾ ਜਾ ਕੇ।
ਦੇਖਿਆ ਕਾਰ ਵੀ ਇੱਕ ਕਿਹੜੀ ਕੀ ਨੁਕਸਾਨ ਕੀ ਕੀ ਹੋਇਆ?
ਨੁਕਸਾਨ ਬਸ ਉਹਦੀ ਮੁੰਡੇ ਦੀ, ਕਾਰ ਵਾਲੇ ਦੀ, ਜਿਹੜੇ ਯਾਤਰੂ, ਉਹਦੀ ਲੱਤ ਟੁੱਟੀ ਆ ਤੇ ਆਪਣੇ ਆਪ ਗਿੱਜੀ ਸੱਟਾਂ ਲੱਗੀਆਂ ਬਸ।
ਹੋਰ ਕਿੰਨੇ ਜਣੇ ਸੀ ਕਾਰ ਵਿੱਚ?
ਕਾਰ 'ਚ ਤਿੰਨ ਜਣੇ ਯਾਤਰੂ ਹੀ ਉਹ।
ਬਾਕੀਆਂ ਦੇ ਕੀ?
ਉਹਨਾਂ ਨੇ ਮਾੜੀ ਮੋਟੀ ਝਰੀਟਾਂ ਆਈਆਂ, ਪੱਟੀਆਂ ਪੱਟੀਆਂ ਉਹ ਕਰਾਈਆਂ ਨਾ।
ਤੁਸੀਂ ਕਿੰਨੇ ਜਣੇ ਸੀ?
ਅਸੀਂ ਦੋ ਜਣੇ।
ਹੋਰ ਕੋਈ ਨੁਕਸਾਨ ਵਗੈਰਾ?
ਨਹੀਂ, ਬਸ ਗੱਡੀ ਦਾ ਹੀ ਆ ਆਵਾਜ਼ ਆਇਆ।
ਕਿੱਥੇ ਨਾ ਹੋਣਾ?
ਹਾਂਜੀ।
ਕਿੱਥੇ ਐਡਮਿਟ ਕਰਾਇਆ ਉਹਨਾਂ ਨੂੰ?
ਉਹਨਾਂ ਨੇ ਇੱਥੇ ਹਸਪਤਾਲ ਕਰਾਇਆ।
ਕਿੰਨੇ ਵਜੇ ਦੀ ਗੱਲ ਹੈ?
ਇਹ ਰਾਤੀ 11 ਵਜੇ।